ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ। ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਪਹਿਲਾ ਟੈਸਟ, ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ। ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਪਹਿਲਾ ਟੈਸਟ, ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ। ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਪਹਿਲਾ ਟੈਸਟ, ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ। ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ।
ਪਹਿਲਾ ਟੈਸਟ ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ। ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਪਹਿਲਾ ਟੈਸਟ ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ। ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਪਹਿਲਾ ਟੈਸਟ, ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ। ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਪਹਿਲਾ ਟੈਸਟ, ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ।
ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਪਹਿਲਾ ਟੈਸਟ, ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ। ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ। ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਪਹਿਲਾ ਟੈਸਟ, ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ।
ਨਿਊਜ਼ੀਲੈਂਡ ਦੇ ਵਿੱਚ ਨਸ਼ਾ ਕਰਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਦਰਅਸਲ ਸਰਕਾਰ ਨੇ ਅੱਜ ਪੁਸ਼ਟੀ ਕੀਤੀ ਹੈ ਕਿ ਅਗਲੇ ਮਹੀਨੇ ਤੋਂ ਰੋਡ ਸਾਈਡ ਡਰੱਗ ਸਕਰੀਨਿੰਗ ਸ਼ੁਰੂ ਹੋਣ ਜਾ ਰਹੀ ਹੈ। ਟਰਾਂਸਪੋਰਟ ਮਿਨਿਸਟਰ ਕ੍ਰਿਸ ਬਿਸ਼ਪ ਨੇ ਕਿਹਾ ਹੈ ਕਿ ਨਸ਼ੇ ਕਰਕੇ ਗੱਡੀ ਚਲਾਉਣ ਵਾਲੇ ਲੋਕ ਸੜਕਾਂ ਲਈ ਖਤਰਾ ਹਨ। ਕਰੀਬ ਤੀਹ ਫੀਸਦੀ ਸੜਕ ਮੌਤਾਂ ਵਿੱਚ ਹੁਣ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਪਾਇਆ ਗਿਆ ਹੈ। ਜੇ ਤੁਸੀਂ ਨਸ਼ਾ ਕਰਕੇ ਗੱਡੀ ਚਲਾਉਂਦੇ ਹੋ ਤਾਂ ਤੁਸੀਂ ਕਿਸੇ ਬੇਗੁਨਾਹ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਹੋ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਵੀਂ ਡਰੱਗ ਟੈਸਟਿੰਗ ਡਿਵਾਈਸਾਂ ਨਾਲ ਪੁਲਿਸ ਕਿਸੇ ਵੀ ਵਾਹਨ ਨੂੰ ਰੋਕ ਕੇ ਚਾਰ ਮੁੱਖ ਨਸ਼ਿਆਂ ਦੀ ਜਾਂਚ ਕਰੇ, ਜਿਸ ਦੇ ਵਿੱਚ ਕੈਨੇਬਿਸ, ਮੈਥਾਫੈਟਾਮਾਈਨ, ਐਕਸਟੇਸੀ ਅਤੇ ਕੋਕੇਨ ਸ਼ਾਮਲ ਹਨ। ਇਸ ਤੇ ਪੁਲਿਸ ਮਿਨਿਸਟਰ ਮਾਰਕ ਮਿਸ਼ੇਲ ਮੁਤਾਬਿਕ ਇਹ ਪ੍ਰੋਗਰਾਮ ਦਸੰਬਰ ਵਿੱਚ ਵੈਲਿੰਗਟਨ ਜ਼ਿਲ੍ਹੇ ਵਿੱਚ ਸ਼ੁਰੂ ਹੋਵੇਗਾ ਅਤੇ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਪੂਰੇ ਦੇਸ਼ ਭਰ ਵਿੱਚ ਫੇਜ਼ ਵਾਈਜ਼ ਵਧਾਇਆ ਜਾਵੇਗਾ। ਮਿਡ ਦੋ ਹਜ਼ਾਰ ਛੱਬੀ ਤੱਕ ਨੈਸ਼ਨਲ ਕਵਰੇਜ ਦੀ ਉਮੀਦ ਹੈ। ਇਹ ਟੈਸਟ ਕਿਵੇਂ ਹੋਵੇਗਾ, ਇਸ ਬਾਰੇ ਵੀ ਆਪਾਂ ਜਾਣਦੇ ਹਾਂ। ਪਹਿਲਾ ਟੈਸਟ, ਜਿੱਥੇ ਜੀਭ ਨੂੰ ਡਿਵਾਈਸ ਦੇ ਨਾਲ ਛੂ ਕੇ ਨਤੀਜਾ ਕੁਝ ਮਿੰਟਾਂ ਵਿੱਚ ਪ੍ਰਾਪਤ ਕੀਤਾ ਜਾਵੇਗਾ। ਨੈਗੇਟਿਵ ਆਉਣ ਵਾਲੇ ਡਰਾਈਵਰਾਂ ਨੂੰ ਪੰਜ ਮਿੰਟ ਦੇ ਵਿੱਚ ਛੱਡ ਦਿੱਤਾ ਜਾਵੇਗਾ। ਟੈਸਟ ਪੋਜ਼ਿਟਿਵ ਆਉਣ ਤੇ ਸਲਾਈਵਾ ਸੈਂਪਲ ਲੈਬ ਦੇ ਵਿੱਚ ਭੇਜਿਆ ਜਾਵੇਗਾ, ਜਿੱਥੇ ਪੱਚੀ ਤੱਕ ਨਸ਼ਿਆਂ ਦੀ ਜਾਂਚ ਹੋਵੇਗੀ। ਦੂਜਾ ਟੈਸਟ ਵੀ ਪੋਜ਼ਿਟਿਵ ਆਇਆ ਤਾਂ ਡਰਾਈਵਰ ਨੂੰ ਬਾਰਾਂ ਘੰਟਿਆਂ ਲਈ ਗੱਡੀ ਚਲਾਉਣ ਤੋਂ ਰੋਕਿਆ ਜਾਵੇਗਾ। ਲੈਬ ਟੈਸਟ ਪੋਜ਼ਿਟਿਵ ਤਾਂ ਇਨਫ੍ਰਿੰਜਮੈਂਟ ਨੋਟਿਸ ਜਾਰੀ ਕੀਤਾ ਜਾਵੇਗਾ। ਟੈਸਟ ਕਰਨ ਤੋਂ ਇਨਕਾਰ ਕਰਨ ਤੇ ਵੱਡੀ ਕਾਰਵਾਈ ਵੀ ਹੋਵੇਗੀ। ਪੁਲਿਸ ਮਿਨਿਸਟਰ ਨੇ ਕਿਹਾ ਹੈ ਕਿ ਨਵਾਂ ਸਿਸਟਮ ਸੜਕ ਸੁਰੱਖਿਆ ਵੱਲ ਮਹੱਤਵਪੂਰਨ ਕਦਮ ਹੈ ਤੇ ਇਨਫੋਰਸਮੈਂਟ ਪਾਵਰ ਨੂੰ ਵੀ ਮਜ਼ਬੂਤ ਕਰੇਗਾ।